ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਕਾਸਟ ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਪੰਜਾਬੀ ਭਾਸ਼ਾ। ਬਿਨਾਂ ਕਿਸੇ ਦੇਰੀ ਤੋਂ ਵੀਡੀਓ ਸ਼ੁਰੂ ਕਰਦੇ ਹਾਂ। ਭਾਸ਼ਾ ਕਿਸੇ ਵੀ ਭੂਗੋਲਿਕ ਖਿੱਤੇ ਦੇ ਪੁਖਤਾ ਸਮਾਜ ਦੇ ਸੰਚਾਰ ਦਾ ਸਾਧਨ ਹੁੰਦੀ ਹੈ ਤੇ ਉੱਥੋਂ ਦੇ ਲੋਕਾਂ ਦੇ ਸਮਾਜਿਕ ਮਿਲਵਰਤਨ ਨੂੰ ਪ੍ਰਵਾਨ ਚੜ੍ਹਾਉਂਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਭਾਸ਼ਾ ਮਨੁੱਖ ਦੇ ਕੁਝ ਖਾਸ ਅੰਗਾਂ ਦੇ ਵਿਕਾਸ ਦੌਰਾਨ ਹੀ ਮਨੁੱਖੀ ਵਿਕਾਸ ਦੇ ਇੱਕ ਪੜਾਅ 'ਤੇ ਵਿਕਸਿਤ ਹੋਈ। ਪ੍ਰਾਗੈਤਿਹਾਸਿਕ ਕਾਲ ਵਿੱਚ ਇੱਕ ਵੰਸ਼ ਦੇ ਕਬੀਲਿਆਂ ਤੇ ਸਮਾਜ ਨੇ ਆਪਣੀ ਇੱਕ ਸਾਂਝੀ ਭਾਸ਼ਾ ਵਿਕਸਿਤ ਕੀਤੀ। ਜਿਸ ਤਰ੍ਹਾਂ ਉਹ ਹੋਰ ਜਗ੍ਹਾ ਫੈਲਦੇ ਗਏ ਤੇ ਹੋਰ ਕਬੀਲਿਆਂ, ਜਾਤੀਆਂ ਤੇ ਸਮਾਜ ਨਾਲ ਮਿਲਵਰਤੋਂ ਵਧਾਉਂਦੇ ਗਏ। ਦੂਜੀਆਂ ਭਾਸ਼ਾਵਾਂ ਤੋਂ ਸ਼ਬਦ ਉਧਾਰੇ ਲੈ ਕੇ ਇੱਕ ਇਲਾਕੇ ਜਾਂ ਪ੍ਰਦੇਸ਼ ਦੀ ਭਾਸ਼ਾ ਹੋਂਦ ਵਿੱਚ ਆਉਂਦੀ ਗਈ। ਸਾਰੀਆਂ ਭਾਸ਼ਾਵਾਂ ਤਕਰੀਬਨ ਇਸੇ ਤਰ੍ਹਾਂ ਹੀ ਵਿਕਸਿਤ ਹੋਈਆਂ। ਪੰਜਾਬੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸਦਾ ਤੋਂ ਹੀ ਵਿਦੇਸ਼ੀਆਂ ਦਾ ਰਾਹ ਰਹੀ ਹੈ। ਕਈ ਇੱਥੇ ਵਸ ਗਏ ਤੇ ਕਈ ਇੱਥੋਂ ਗੁਜ਼ਰਦੇ ਰਹੇ। ਅੱਜ ਕੱਲ੍ਹ ਦੀਆਂ ਅਨੁਵੰਸ਼ਿਕ ਖੋਜਾਂ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਲੋਕ ਲੰਘੇ, ਪਰ ਕਈ ਇੱਥੇ ਪੱਕੇ ਵਸ ਗਏ। ਇਸੇ ਤਰ੍ਹਾਂ ਉਹ ਲੋਕ ਹਮਲਾਵਰ, ਪ੍ਰਵਾਸੀ ਤੇ ਯਾਤਰੀ ਆਪਣੀ ਬੋਲੀ, ਸੱਭਿਆਚਾਰ ਤੇ ਜੀਵਨ ਦੀ ਅਮਿੱਟ ਛਾਪ ਛੱਡਦੇ ਗਏ। ਪੰਜਾਬੀ ਭਾਸ਼ਾ, ਜੋ ਕਿ 10 ਕਰੋੜ ਤੋਂ ਵੀ ਵੱਧ ਲੋਕਾਂ ਦੀ ਮਾਂ ਬੋਲੀ ਹੈ, ਸਹਸ ਵਰ੍ਹਿਆਂ ਵਿੱਚ ਵਿਕਸਿਤ ਹੋਈ ਤੇ ਇਹ ਇੱਕ ਮਿਸ਼ਰਿਤ ਭਾਸ਼ਾ ਹੈ, ਜਿਸ ਵਿੱਚ ਸੰਤਾਲੀ, ਖਾਸੀ, ਦਰਵਿੜ, ਰੋਮਾ, ਇੰਡੋ ਯੂਰੋਪੀਅਨ, ਪ੍ਰਾਕ੍ਰਿਤ, ਸੰਸਕ੍ਰਿਤ, ਪਾਲੀ, ਮੁੰਦਾਰੀ ਆਦਿ ਭਾਸ਼ਾਵਾਂ ਤੋਂ ਸ਼ਬਦ ਤੇ ਧੁਨੀਆਂ ਸ਼ਾਮਿਲ ਹਨ। ਇਸੇ ਤਰ੍ਹਾਂ ਅਜੋਕੀ ਪੰਜਾਬੀ ਪੁਰਾਤਨ ਸਮੇਂ ਤੋਂ ਇੱਕ ਲੰਬੇ ਵਿਕਾਸ ਬਾਅਦ ਹੋਂਦ ਵਿੱਚ ਆਈ। ਭਾਸ਼ਾ ਵਿਗਿਆਨੀ ਇਹਨਾਂ ਸ਼ਬਦਾਂ ਤੇ ਧੁਨੀਆਂ ਦੇ ਸਰੋਤਾਂ ਦਾ ਅਧਿਐਨ ਕਰ ਰਹੇ ਹਨ ਤੇ ਇਹ ਦਾਅਵਾ ਕਰਦੇ ਹਨ ਕਿ ਪੰਜਾਬੀਆਂ ਦੇ ਪੂਰਵਜ ਓਸਟਰੋ ਏਸ਼ੀਆਈ ਸਨ, ਜਿਨ੍ਹਾਂ ਨੇ ਕੰਬੋਡੀਆ ਤੋਂ ਲੈ ਕੇ ਸਿੰਧੂ ਤੇ ਮੈਸੋਪੋਟਾਮੀਆ ਤੱਕ ਸੱਭਿਅਤਾਵਾਂ ਉਸਾਰੀਆਂ। ਸੁਮੇਰ ਤੋਂ ਮਿਲੇ ਪੁਰਾਤਵਿਕ ਸਬੂਤਾਂ ਤੋਂ ਪਤਾ ਲੱਗਦਾ ਹੈ ਕਿ ਮੋਹਿੰਜੋਦਾੜੋ ਤੇ ਹੜੱਪਾ ਦੇ ਨਿਰਮਾਤਾ ਮੈਲੂਹਾ ਲੋਕ ਸਨ। ਇਸ ਕਰਕੇ ਇਹ ਪ੍ਰਸਤਾਵ ਰੱਖਿਆ ਜਾਂਦਾ ਹੈ ਕਿ ਪੰਜਾਬੀ ਭਾਸ਼ਾ ਦੀ ਪੂਰਵਰਤੀ ਭਾਸ਼ਾ ਮੈਲੂਹਾ ਭਾਸ਼ਾ ਮੰਨੀ ਜਾਵੇ। ਪਿਛਲੇ 1000 ਸਾਲ ਦੌਰਾਨ ਪੰਜਾਬੀ ਨੇ ਆਪਣੇ ਵਿੱਚ ਬ੍ਰਜ ਭਾਸ਼ਾ, ਖੜ੍ਹੀ ਬੋਲੀ, ਅਰਬੀ, ਫਾਰਸੀ, ਤੁਰਕੀ, ਅੰਗਰੇਜ਼ੀ, ਫਰਾਂਸੀਸੀ, ਪੁਰਤਗਾਲੀ ਆਦਿ ਭਾਸ਼ਾਵਾਂ ਤੋਂ ਸ਼ਬਦ ਸਮੋਏ ਹਨ। ਲਿਪੀਆਂ ਕਾਫ਼ੀ ਦੇਰ ਬਾਅਦ ਵਿਕਸਿਤ ਹੋਈਆਂ। ਅੱਜ ਵੀ ਹਜ਼ਾਰਾਂ ਭਾਸ਼ਾਵਾਂ ਬਿਨਾਂ ਲਿਪੀ ਦੇ ਹੋਂਦ ਵਿੱਚ ਹਨ। ਕਾਫ਼ੀ ਲੰਬੇ ਸਮੇਂ ਤੱਕ ਜ਼ੁਬਾਨੀ ਪਰੰਪਰਾ ਚੱਲਦੀ ਰਹੀ। ਕਈ ਵਿਦਵਾਨ ਇਹ ਮੰਨਦੇ ਹਨ ਕਿ ਪੰਜਾਬੀ ਵੀ ਕਈ ਲਿਪੀਆਂ ਵਿੱਚ ਲਿਖੀ ਜਾਂਦੀ ਰਹੀ ਹੈ। ਅੱਜ ਕੱਲ੍ਹ ਪੰਜਾਬੀ ਗੁਰਮੁਖੀ, ਸ਼ਾਹਮੁਖੀ, ਦੇਵਨਾਗਰੀ, ਤੇ ਰੋਮਨ ਲਿਪੀ ਵਿੱਚ ਲਿਖੀ ਜਾਂਦੀ ਹੈ। ਇਹਨਾਂ ਲਿਪੀਆਂ ਦਾ ਆਪਣਾ ਵੱਖਰਾ ਇਤਿਹਾਸ ਹੈ। ਇੱਕਾ ਦੁੱਕਾ ਮੁੱਢਲਾ ਪੰਜਾਬੀ ਸਾਹਿਤ ਗੋਰਖਨਾਥ ਦੀ ਸਿਫਤ ਵਿੱਚ ਲਿਖਿਆ ਮਿਲਦਾ ਹੈ, ਪਰ ਬਾਬਾ ਫਰੀਦ ਜੀ ਹੀ ਪੰਜਾਬੀ ਸਾਹਿਤ ਦੇ ਪਿਤਾਮਾ ਹਨ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸੂਫੀ ਕਾਵਿ ਦੀ ਰਚਨਾ ਕੀਤੀ। ਪਿਛਲੇ 800 ਸਾਲਾਂ ਤੋਂ ਵੱਖ-ਵੱਖ ਵੰਨਗੀਆਂ ਤੇ ਸ਼ੈਲੀਆਂ ਵਿੱਚ ਲਿਖਤ ਪੰਜਾਬੀ ਸਾਹਿਤ ਨੇ ਵਿਸ਼ਵ ਸਾਹਿਤ ਨੂੰ ਅਮੀਰ ਕੀਤਾ ਹੈ ਤੇ ਲੋਕਾਂ ਦੇ ਗਿਆਨ ਵਿੱਚ ਵਾਧਾ ਕੀਤਾ ਹੈ। ਪੰਜਾਬੀ ਦੁਨੀਆ ਦੇ ਹਰ ਕੋਨੇ ਵਿੱਚ ਵੱਸਦੇ ਹਨ ਤੇ ਆਪਣੇ ਨਾਲ ਪੰਜਾਬੀ ਨੂੰ ਵੀ ਜੀਵਤ ਰੱਖਦੇ ਹਨ। ਵਿਸ਼ਵ ਦੇ ਕਾਫੀ ਸ਼ਹਿਰਾਂ ਵਿੱਚ ਸੜਕਾਂ ਦੇ ਸੰਕੇਤਿਕ ਨਿਸ਼ਾਨ ਪੰਜਾਬੀ ਵਿੱਚ ਵੇਖੇ ਜਾ ਸਕਦੇ ਹਨ। ਇਸ ਕਰਕੇ ਕਈ ਲੋਕ ਉਸ ਨੂੰ ਤੀਸਰਾ ਪੰਜਾਬ ਵੀ ਕਹਿੰਦੇ ਹਨ। ਓਕੇ ਜੀ, ਵੀਡੀਓ ਇੱਥੇ ਖਤਮ ਹੁੰਦੀ ਹੈ। ਧੰਨਵਾਦ ਜੀ ਸਾਰਿਆਂ ਦਾ ਜੁੜਨ ਲਈ। ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਅਗਲੀ ਵੀਡੀਓ ਤੱਕ ਮਿਲਦੇ ਹਾਂ।